ਕਹਿੰਦਾ ਹੈ ਕਿ ਮੌਕਾ ਦਿੱਤਾ ਉਹਨਾਂ ਨੂੰ ਲੁਕੰਦੇ ਆਪਣੀ ਲੋਕਾਂ ਨੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਅੱਜ ਆਜ਼ਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇੱਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਤੁਹਾਡੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ ਹਲੇ ਤੱਕ ਨਹੀਂ ਆਪਾਂ ਸਮਝ ਸਕਦੇ ਆਪਣੇ ਕੌਣ ਹੈ ਤੇ ਪ੍ਰਾਏ ਕੌਣ ਹੈ ਹਲੇ ਤੱਕ ਨਹੀਂ ਆਪਾਂ ਸਮਝ ਗਏ ਕਿ ਆਪਾਂ ਨੂੰ ਬਰਬਾਦ ਕਿਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਨੇ ਹੈ ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ ਜੋ ਕੁਝ ਵੀ ਤਰੱਕੀ ਦੇਖ ਰਹੇ ਹੋ ਦੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ ਕਿਸਾਨੀ ਦੀ ਖੇਤੀ ਦੀ ਬਾਹ ਫੜਨ ਵਾਲੀ ਚੀਜ਼ਾਂ ਬੜੀਆਂ ਦੇਖ ਰਿਹਾ ਹਾਂ ਉਹ ਸਾਰਾ ਕੁਸ਼ੀ ਤੁਹਾਡੀ ਖੇਤਰੀ ਪਾਰਟੀ ਦੇ ਮੁੱਖ ਮੰਤਰੀਆਂ ਨੇ ਬਣਾਇਆ ਪਰ ਫਿਰ ਵੀ ਆਪਾਂ ਗੱਲਾਂ ਛਾ ਜਾਣੇ ਆ ਦੇਖੋ ਦੂਜੇ ਸੂਬੇ ਦੇ ਲੋਕ ਆਪਾਂ ਤੋਂ ਕਿੰਨੇ ਸਿਆਣੇ ਆ ਗੁਜਰਾਤ ਦੇ ਲੋਕ ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਆ ਜਿਹੜੇ ਸਾਡੇ ਧਿਆਨ ਰੱਖਦੇ ਆ ਕਿੰਨੇ ਸਾਲ ਹੋ ਗਏ ਮੋਦੀ ਨੂੰ ਬਣਾਉਂਦੇ ਦੂਜੇ ਸੂਬੇ ਚ ਦੇਖ ਲੋ ਉਹ ਦੇਖ ਲੈਂਦੇ ਆ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ ਕਿਨੇ ਕੰਮ ਕੀਤੇ ਆ ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ ਜਿਹੜੇ ਡਰਾਮੇ ਕਰਦੇ ਆ ਗੱਲਾਂ ਕਰਦੇ ਆ ਲਾਰੇ ਲਾਉਂਦੇ ਆ ਝੂਠ ਬੋਲਦੇ ਆ ਆਪਾਂ ਉਹਨਾਂ ਨੂੰ ਗਲੇ ਲਾ ਲੈਨੇ ਹਲੇ ਵੀ ਸਮਝੀ ਬਚਾਲੀਏ ਪੰਜਾਬ ਨੂੰ ਆ ਪੰਜਾਬ ਕੱਲਾ ਥੋੜਾ ਭੁਖ ਨਹੀਂ ਥੋੜੇ ਬੱਚਿਆਂ ਦਾ ਵੀ ਵੇਖਾ ਹੈ ਬੱਚਿਆਂ ਦਾ ਬੱਚਿਆਂ ਦਾ ਵੀ ਵਿਕਾ ਇੱਥੇ ਹੀ ਹੈ ਆਪਾਂ ਕਿਤੇ ਨਹੀਂ ਹੋਰ ਜਾ ਸਕਦੇ ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ ਜੇ ਇੱਥੇ ਬਰਬਾਦੀ ਹੋਊਗੀ ਤੇ ਨੁਕਸਾਨ ਆਪਾਂ ਨੂੰ ਹੋਊਗਾ ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਹੇ ਆਪਾਂ ਨੂੰ ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ ਕੈਨੇਡਾ ਦੀ ਸਰਕਾਰ ਨੇ ਫੈਸਲਾ ਕਰ ਲਿਆ ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ ਅਮਰੀਕਾ ਨੇ ਵੀ ਬੰਦ ਕਰ ਦਿੱਤਾ ਯੋ ਆਸਟ੍ਰੇਲੀਆ ਵੀ ਬੰਦ ਕਰ ਰਹੀ ਐ ਤੇ ਫਿਰ ਆਪਣੇ ਨੌਜਵਾਨ ਜੇ ਇੱਥੇ ਰਹਿਣਗੇ ਉਹਨਾਂ ਨੂੰ ਸਾਧਨ ਵੀ ਬਣਾਉਣੇ ਆ ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਐ ਇੱਥੇ ਡਿਵੈਲਪਮੈਂਟ ਵੀ ਕਰਨੀ ਐ ਤੇ ਕੌਣ ਕਰ ਸਕਦਾ ਜਿਹਨੂੰ ਜਿਹਨੂੰ ਦਰਦ ਐ ਪੰਜਾਬ ਦਾ ਦਰਦ ਆ ਥੋੜਾ ਦਰਦ ਆ ਥੋੜੀ ਤਕਲੀਫ ਖਤਮ ਕਰਨ ਦਾ ਦਰਦ ਐ ਤੇ ਦਰਦ ਥੋੜੀ ਆਪਣੀ ਮਾਂ ਪਾਰਟੀ ਖੇਤਰੀ ਪਾਰਟੀ ਕਾਲੀ ਦਲ ਨੂੰ ਹੀ ਐ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਐ ਭਾਵੇਂ ਕਾਂਗਰਸ ਆ ਭਾਵੇਂ ਝਾੜੂ ਵਾਲੇ ਭਾਵੇਂ ਦੂਜੇ ਐ ਇੱਥੇ ਕੱਲਾ ਲੁੱਟਣ ਕਰਨ ਵਾਸਤੇ ਆਉਂਦੇ ਆ ਤੇ ਰਾਜ ਕਰਨ ਵਾਸਤੇ ਆਉਂਦੇ ਆ ਕਾਂਗਰਸ ਦੀ ਇੰਨੀ ਸਾਲ ਰਾਜ ਰਹੀ 5 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ ਉਹ ਤੋਂ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਹਾ ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ ਇੱਕ ਸੜਕ ਦੱਸ ਦਿਓ ਇੱਕ ਗਲੀ ਦੱਸ ਦਿਓ ਇੱਕ ਫਲਾਇਓ ਵਰ ਦੱਸ ਦਿਓ ਇੱਕ ਕਿਊਬਲ ਕਨੈਕਸ਼ਨ ਦਿੱਤਾ ਦੱਸ ਦਿਓ ਇੱਕ ਕੱਸੀ ਬਣਾਈ ਦੱਸ ਦਿਓ ਇਹ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ 5 ਸਾਲ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ ਰਾਜ ਨਹੀਂ ਸੇਵਾ ਚਾਰੇ ਤਰਫ ਦੇਖ ਲਓ ਆ ਫਲਾਈਓਵਰ ਜਿਹੜੀ ਹੁਣ ਜਾਨ ਬਣ ਗਈ ਹੈ ਲੁਧਿਆਣੇ ਦੀ ਬਣਾਉਣਾ ਨਾ ਖਾਲੀਦਲ ਬਾਈਪਾਸ ਬਣਾਉਣ ਵਾਲਾ ਕਾਲੀਦਲ ਚਾਰ ਲੇਨ ਬਣਾਉਣ ਵਾਲਾ ਕਾਲੀਦਲ ਪਹਿਲੇ ਯਾਦ ਕਰੋ ਇੱਥੇ ਮੁੱਲਾਂਪੁਰ ਦਾ ਖਾ ਜੁਗਰਾਉਂ ਦੇ ਲੋਕ ਹੈ ਮੋਗੇ ਦਾ ਦੇ ਲੋਕ ਹੈ ਜਦੋਂ ਅਸੀਂ ਲੁਧਿਆਣੇ ਤੋਂ ਤੁਸੀਂ ਮੋਗੇ ਜਾਂਦੇ ਸੀ ਹਰ ਰੋਜ਼ ਕੋਈ ਨਾ ਕੋਈ ਕਾਰ ਦਾ ਬੱਸ ਦਾ ਐਕਸੀਡੈਂਟ ਹੁੰਦਾ ਸੀ ਤੇ ਲੋਕੀ ਸ਼ਹੀਦ ਹੁੰਦੇ ਸੀ ਮਰਦੇ ਜਾਂਦੇ ਸੀ ਅੱਜ ਦੇਖੋ ਕੈਜੀਆਂ ਸੜਕਾਂ ਬਣਾਤੀਆਂ ਐਕਸਟੈਂਡ ਘੱਟ ਹੋ ਗਏ ਜਾਨਾ ਬਚਣ ਲੱਗ ਗਈਆਂ ਕੱਲਿਆਂ ਨਹੀਂ ਤੁਸੀਂ ਪੰਜਾਬ ਦੇ ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ ਜੋ ਕੁਝ ਵੀ ਦੇਖੋਗੇ ਜੇ ਕਿਸੇ ਸਕੂਲ ਤਰਫੋਂ ਕੋਲੋਂ ਦੀ ਟੱਪੋਂਗੇ ਉਸ ਪਿੰਡ ਦੇ ਸਕੂਲ ਤੋਂ ਪਤਾ ਕਰਾ ਲਿਓ ਕੀਨੇ ਬਣਾਇਆ ਕਹਿਣਗੇ ਅਖਾਲੀ ਜਲਦੀ ਸਰਕਾਰ ਨੇ ਬਾਦਲ ਸਾਹਿਬ ਨੇ ਬਣਾਇਆ ਜੇ ਕੋਈ ਨਹਿਰ ਕੋਲੇ ਟੱਪੋਂਗੇ ਪੁੱਛ ਲਿਓ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਫੈਕਟਰੀ ਕੋਲੋਂ ਟੱਪੋਂਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਬਿਜਲੀ ਘਰ ਕੋਲੋਂ ਟੱਪੋਂਗੇ ਅਕਾਲੀ ਦਲ ਦੀ ਦੇਣ ਹੈ ਜੇ ਗਰੀਬ ਨੂੰ ਪੁੱਛੋਂਗੇ ਕਹਿਣਗੇ ਕਿ ਖਾਲੀ ਦਲ ਦੀ ਸਰਕਾਰ ਸਾਨੂੰ ਆਟਾ ਦਾਲ ਮਿਲਦਾ ਸੀ ਸ਼ਗਨ ਮਿਲਦੇ ਸੀ ਪੈਨਸ਼ਨਾਂ ਮਿਲਦੀਆਂ ਸੀ ਸਾਨੂੰ ਲੜਕੀਆਂ ਨੂੰ ਸਾਈਕਲ ਮਿਲਦੇ ਸੀ ਸਾਡੀ ਸਕੂਲਾਂ ਦੀ ਪੜ੍ਹਾਈ ਮੁਫਤ ਸੀ ਗੁੰਡਾਗਰਦੀ ਬੰਦ ਸੀ ਅੱਜ ਹਰ ਰੋਜ਼ ਅਖਬਾਰ ਪੜ੍ਹ ਲਓ ਟੀਵੀ ਦੇਖ ਲਓ ਅੱਜ ਇਹਨੂੰ ਮਾਰਤਾ ਅੱਜ ਇਹਨੂੰ ਲੁੱਟ ਲਿਆ ਇਸ ਬੈਂਕ ਨੂੰ ਲੁੱਟ ਲਿਆ ਇਸ ਕਾਰਖਾਨੇ ਵਾਲੇ ਨੂੰ ਲੁੱਟ ਲਿਆ ਆ ਗੈਂਗਸਟਰ ਇੱਥੇ ਆ ਗਏ ਅੱਜ ਵਪਾਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ ਇੰਡਸਟਰੀਸਟ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ ਕਿਉਂਕਿ ਇੱਥੇ ਉਹਨਾਂ ਦੀ ਜਾਨ ਸੁਰੱਖਤ ਨਹੀਂ ਹੈ ਤੇ ਬਚਾਉਣੀ ਕਿਹਨੇ ਹੈ ਸਰਕਾਰ ਨੇ ਤੇ ਸਰਕਾਰ ਕੀ ਦੀ ਹੈ ਇੱਕ ਨਕਮਿਆਂ ਦੀ ਮੈਂ ਤੁਹਾਨੂੰ ਇੰਨਾ ਹੀ ਦੱਸ ਦਿੰਦਾ ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ ਕਿਉਂਕਿ ਮੰਤਰੀ ਤਾਂ ਕਾਗਜ਼ਾਂ 'ਚ ਹੈ ਮੁੱਖ ਮੰਤਰੀ ਕਾਗਜ਼ਾਂ 'ਚ ਹੈ ਮੁੱਖ ਮੰਤਰੀ ਕੌਣ ਹੈ ਕੇਜਰੀਵਾਲ ਤੁਸੀਂ ਦੇਖ ਲਓ ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਹੈ ਕਿ ਜੇ ਕਿਸੇ ਪ੍ਰਾਣੀ ਸੜਕ ਨੂੰ ਰਿਪੇਅਰ ਕਰਦਾ ਵੀ ਪੱਥਰ ਰੱਖਦੇ ਆ ਕੇਜਰੀ ਵਾਲ ਆਉਂਦਾ ਉਹਦੇ ਪਿੱਛੇ ਦਾ ਭਗਵੰਤ ਮਾਨ ਇਕੱਲਾ ਖੜਾ ਹੁੰਦਾ ਹੁਣ ਤਾਂ ਜਿਹੜੇ ਬੋਰਡ ਸੀ ਕਿਉਂਕਿ ਕੇਜਰੀ ਵਾਲ ਨੂੰ ਪੰਜਾਬੀ ਨਹੀਂ ਆਉਂਦੀ ਹੁਣ ਤਾਂ ਬੋਰਡ ਵੀ ਹੁਣ ਹਿੰਦੀ ਚ ਬਣਾਤੇ ਤੇ ਉੱਤੇ ਕੇਜਰੀ ਵਾਲ ਦਾ ਲਿਖਿਆ ਹੁੰਦਾ ਨਾ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਦਾ ਲਿਤਾ ਹੁੰਦਾ ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਬੇਵਕ ਕੁਮਾਰ ਜਿਹੜਾ ਕੇਂਦਰੀਵਾਲ ਦਾ ਐਡਵਾਈਜ਼ਰ ਹੈ ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ ਸਾਰੇ ਫੈਸਲੇ ਉਹ ਕਰਦਾ ਹੈ ਜਿਹੜਾ ਛੋਡੀਆਂ ਉਥੋਂ ਦਾ ਡਿਪਟੀ ਕਮਿੰਸਰ ਸੀ ਤੇ ਜੈਨ ਜਿਹੜਾ ਉਹਨਾਂ ਦਾ ਮਨਿਸਟਰ ਸੀ ਜਿਨ੍ਹਾਂ ਨੇ ਸ਼ਰਾਬ ਘਟਾਲੇ ਵਿੱਚ ਜਿਹੜੇ ਅੰਦਰ ਲੈ ਕੇ ਆਇਆ ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ ਉਹ ਸਾਰੇ ਚੰਡੀਗੜ੍ਹ ਆ ਗਏ ਆ ਅੱਜ ਚਾਰ ਮਹਿਕਮੇ ਸੋਸੋਧਿਆ ਦੇਖਦਾ ਹੈ ਚਾਰ ਮਹਿਕਮੇ ਜੈਨ ਦੇਖਦਾ ਹੈ ਹਰ ਮਨਿਸਟਰ ਦੇ ਨਾਲ ਇੱਕ ਯੂਪੀ ਤੋਂ ਬਿਹਾਰ ਤੋਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਆ ਉਹ ਇੱਕ ਇੱਕ ਮਨਿਸਟਰ ਦੇ ਘਰੇ ਬਿਠਾਤੇ ਆ ਚਲਾਉਂਦੇ ਆ ਆਪਾਂ ਫਿਰ ਐਮਐਲਏ ਚੁਣੇ ਸੀ ਸਰਕਾਰ ਚੁਣੀ ਸੀ ਕਿ ਆਪਣੀ ਪੰਜਾਬੀਆਂ ਦੀ ਹੋਊਗੀ ਇੱਥੇ ਹੈ ਹੀ ਨਹੀਂ ਕੋਈ ਪੁੱਛਣਾ ਨਹੀਂ ਮੇਰੇ ਕੋਲੇ ਲੁਧਿਆਣੇ ਦੇ ਇੰਡਸਟਰੀਅਲਸ ਵੀਰ ਆਇਸੀ ਵਪਾਰੀ ਉਹਨਾਂ ਦੀ ਸਮੱਸਿਆ ਸੀ ਜਦੋਂ ਮੇਰੇ ਕੋਲੇ ਆਏ ਮੈਨੂੰ ਕਹਿਣ ਲੱਗੇ ਸਾਡੀ ਤੁਸੀਂ ਆਵਾਜ਼ ਉਠਾਓ ਮੈਂ ਉਹਨਾਂ ਨੂੰ ਗੱਲ ਕੀਤੀ ਮੈਂ ਕਿਹਾ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲੇ ਹੋ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਹੋ ਉਹ ਕਹਿੰਦੇ ਅਸੀਂ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਸੀ ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨੂੰ ਮਲਾ ਦਿਓ ਸਾਡਾ ਕੰਮ ਕਰਾ ਦਿਓ ਤੇ ਇੰਡਸਟਰੀ ਮਿਨਿਸਟਰ ਕਹਿੰਦਾ ਮੁੱਖ ਮੰਤਰੀ ਦਾ ਕੋਈ ਫਾਇਦਾ ਨਹੀਂ ਮਿਲਦਾ ਮੈਂ ਤੁਹਾਡੀ ਮੁਲਾਕਾਤ ਕੇਂਦਰੀ ਵਾਲਾ ਦਿੱਲੀ ਕਿਰਾਦਨਾ ਜੋ ਫੈਸਲਾ ਉੱਥੋਂ ਆਊਗਾ ਉਹ ਫੈਸਲਾ ਅਸੀਂ ਲਾਗੂ ਕਰ ਦਾਂਗੇ ਆ ਤਾਂ ਹਾਲਾਤ ਹੈ ਰਾਜ ਸਭਾ ਦੇ ਮੈਂਬਰ ਅੱਦੇ ਦਿੱਲੀ ਦੇ ਹੈ ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਸੀ ਹੁਣ ਤੁਸੀਂ ਦੇਖ ਲਓ ਰਾਜ ਸਭਾ ਚ ਜਦੋਂ ਬੀਬੀਐਮਪੀ ਆ ਪਾਖੜੇ ਦਾ ਪਾਣੀ ਹਰਿਆਣਾ ਲੈੜਿਆ ਸੈਂਟਰ ਉਹਨਾਂ ਨਾਲ ਖੜ ਗਈ ਕੋਈ ਵੀ ਰਾਜ ਸਭਾ ਦਾ ਮੈਂਪੀ ਪੰਜਾਬ ਦਾ ਆਵਾਜ਼ ਨਹੀਂ ਉਠਾਈ ਪਾਰਲੀਮੈਂਟ ਕੋਈ ਵੀ ਪੰਜਾਬ ਦਾ ਮੁੱਦਾ ਹੁੰਦਾ ਹੈ ਹਰਿਆਣੇ ਦੇ ਸੰਬੰਧ ਵਿੱਚ ਆਪਣੇ ਮੈਂਬਰ ਪਾਰਲੀਮੈਂਟ ਆਪ ਦੇ ਨਹੀਂ ਉਠਾਉਂਦੇ ਕਿਉਂਕਿ ਹੁਕਮ ਕੇਜਰੀਵਾਲ ਦਾ ਹੈ ਕੇਜਰੀਵਾਲ ਨੇ ਤਾਂ ਆ ਵੀ ਫੈਸਲਾ ਕੀਤਾ ਹੈ ਉਹਨਾਂ ਦੀ ਪਾਰਟੀ ਨੇ ਤੁਹਾਡਾ ਪਾਣੀ ਅਸੀਂ ਹਰਿਆਣੇ ਨੂੰ ਦੇ ਦੇਣਾ ਇੱਥੋਂ ਤੱਕ ਚਲੇ ਗਏ ਆ ਤੇ ਆ ਤੁਹਾਡੀ ਰੱਖਿਆ ਕਰਨਗੇ ਆ ਪੰਜਾਬ ਦੀ ਲੜਾਈ ਲੜਨਗੇ ਜਿਹਨੂੰ ਪੰਜਾਬੀ ਆਉਂਦੀ ਨਹੀਂ ਜਿਹਦੇ ਦਿਲ 'ਚ ਪੰਜਾਬ ਨਹੀਂ ਤੁਹਾਡੇ ਖੂਨ 'ਚ ਪੰਜਾਬ ਨਹੀਂ ਉਹ ਵਗਵਾਈ ਕਰਨਗੇ ਤੁਹਾਡੀ ਪੰਜਾਬੀਓ ਜਾਗ ਪੋ ਕਿਦੋਂ ਜਾਗੋਗੇ ਜਦੋਂ ਲੁੱਟਿਆ ਗਿਆ ਸਾਰਾ ਕੁਝ ਜਦੋਂ ਖਤਮ ਹੋ ਗਿਆ ਸਾਰਾ ਕੁਝ ਉਦੋਂ ਜਾਗੋਗੇ ਉਦੋਂ ਕੁਝ ਬਚਣਾ ਨਹੀਂ ਫਿਰ ਰੋਵਾਂਗੇ 20 20 ਸਾਲ ਪਿੱਛੇ ਚਲੇ ਜਾਵਾਂਗੇ ਫਿਰ ਆਪਣੇ ਸੂਬੇ ਉਹ ਜੇ ਬਣ ਜਾਣਗੇ ਜਿਵੇਂ ਅੱਜ ਬਿਹਾਰ ਤੇ ਯੂਪੀ ਤੇ ਉਹਨਾਂ ਸੂਬਿਆਂ ਦਾ ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਕਿਹਾ ਜਾਂਦਾ ਸੀ ਅੱਜ ਹੌਲੀ ਹੌਲੀ ਖਿਸਕ ਰਿਹਾ ਹੈ ਪਿਛਲੇ 10 ਸਾਲ ਤੁਸੀਂ ਬਰਬਾਦ ਕਰਤੇ 10 ਸਾਲਾਂ ਵਿੱਚ 5 ਸਾਲ ਕਾਂਗਰਸ ਦੇ ਕੈਪਟਨ ਨੇ ਬਰਬਾਦ ਕੀਤੇ ਆ 5 ਸਾਲ ਆ ਹੋ ਗਏ ਆ ਅੱਜ ਨੌਕਰੀਆਂ ਅਖਾ ਇੱਥੇ ਇਸ਼ਤਿਹਾਰ ਦੇਖ ਲੈਣਾ ਮੈਂ ਉਹ ਮੁੰਡਿਆਂ ਨੂੰ ਨੌਕਰੀਆਂ ਦੇ ਰਿਹਾ ਹੈ ਉਹ ਮੁੰਡੇ ਪੰਜਾਬ ਦੇ ਨਹੀਂ ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ ਕੋਈ ਯੂਪੀ ਦੇ ਮੇਰੇ ਕੋਲ ਇੱਥੇ ਲਿਸਟ ਹੈ ਤੁਸੀਂ ਦੇਖ ਲਓ 500 ਜੇਈ ਭਰਤੀ ਹੋਏ ਸੀ ਉਹਨਾਂ ਚੋਂ 200 ਤੋਂ ਵੱਧ ਯੂਪੀ ਬਿਹਾਰ ਰਾਜਸਥਾਨ ਦੇ ਆ ਕੋਈ 600 ਵੈਟਰੀਨਰੀ ਇੰਸਪੈਕਟਰ ਭਰਤੀ ਹੋਏ 200 ਤੋਂ ਵੱਧ ਯੂਪੀ ਬਿਹਾਰ ਦੇ ਆ ਜਿੰਨਾ ਏਜੀ ਆਫਿਸ ਹੈ ਸਾਰਾ ਦਿੱਲੀ ਤੋਂ ਆ ਗਿਆ ਹੈ ਮਾਨਸਾ ਸਾਡ ਸਬ ਇੰਸਪੈਕਟਰ ਭਰੇ ਹੋਏ ਸੀ 6 ਹਰਿਆਣੇ ਦੇ ਐ ਇੱਕ ਲੰਬੀ ਲਿਸਟ ਐ ਇੱਕ ਲੰਬੀ ਲਿਸਟ ਐ ਘੰਟਾ ਲੱਗ ਜੂ ਪੜਦੇ ਤੇ ਇੱਥੇ ਇਸ਼ਤਿਹਾਰ ਦੇ ਦਿੰਗੇ ਤੁਹਾਡੇ ਪਾਸੇ ਨਾਲ ਕਿ ਅਸੀਂ 40000 ਨੌਕਰੀ ਦਿੱਤੀ ਐ 40000 ਤੋਂ ਅੱਧੀ ਤੱਕ ਯੂਪੀ ਬਿਹਾਰ ਦੂਜਿਆਂ ਦੀ ਵੈ ਮੈਂ ਅੱਜ ਐਲਾਨ ਕਰਦੇ ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ ਆਹ ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀਆਂ ਸਤਿ ਸ੍ਰੀ ਅਕਾਲ ਸੁਖਬੀਰ ਤੇਰੀ ਸਾਜਦੇ ਸੁਖਬੀਰ ਤੇਰੀ ਸਾਜਦੇ ਸ਼ਰਾਮ ਨੀ ਅਕਾਲੀ ਦਰ ਸ਼ਰਾਮ ਨੀ ਅਕਾਲੀ ਦਰ ਆਪਣੇ ਦੇਸ਼ ਦੇ ਕਾਨੂੰਨ ਦੇਖ ਲੋ ਹਿਮਾਚਲ ਵਿੱਚ ਜੇ ਆਪਣੇ ਕਿਸਾਨ ਇੱਕ ਬਾਜੀ ਬਸ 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 ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉਥੇ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਜੇ ਉੱਤਰਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ ਮੈਂ ਅੱਜ ਕਹਿੰਦਾ ਪੰਜਾਬ ਦੀ ਸਰਕਾਰ ਬਣਾਓ ਆਪਣੀ ਪੰਜਾਬ ਵਿੱਚ ਵੀ ਖੇਤਰੀ ਦੀ ਜ਼ਮੀਨ ਕੱਲੀ ਪੰਜਾਬ ਵੀ ਲੈਣਗੇ ਬਾਹਰ ਲੋਣੀ ਅਸੀਂ ਲੈਣ ਦੇਵਾਂਗੇ ਕਾਨ ਜਾਂ ਜਿੰਦਾਬਾਦ ਜਾਂ ਸਾਡੇ ਵਾਸਤੇ ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ ਐ ਨਹੀਂ ਹੈ ਆਪਣੇ ਸੂਬੇ ਵਿੱਚ ਤੁਸੀਂ ਵੜ ਨਾ ਦਿਓ ਤੇ ਸਾਡੇ ਸੂਬੇ ਵਿੱਚ ਤੁਸੀਂ ਆ ਕੇ ਇੱਥੇ ਕਬਜ਼ਾ ਕਰੋ ਦੇਖੋ ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਹੈ ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਹੈ ਥੋੜਾ ਪਾਣੀ ਜਿਹੜੀ ਆਪਣੀ ਜਾਨ ਹੈ ਪਾਣੀ ਦੇਣ ਵਾਲਾ ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਹੈ ਐਸਐਲ ਨਹਿਰ ਦੇਣ ਵਾਲਾ ਕਾਂਗਰਸ ਪਾਰਟੀ ਸੀ ਅੱਜ Rajasthan ਕਨਾਲ Rajasthan ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਐ ਕਾਂਗਰਸ ਪਾਰਟੀ ਨੇ ਕੀਤੇ ਐ ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ਸ਼ਰੋਮ ਨਹੀਂ ਅਕਾਲੀ ਦਲ ਨੇ ਕੀਤੀ ਜੇ ਕਾਲੀਦਲ ਮੋਰਚਾ ਨਾ ਲੌਂਦਾ ਲੜਾਈ ਨਾ ਲੱਗਦਾ ਐਸ ਵਾਇਲ ਨਹਿਰ ਕਦੀ ਨਿਕਲੀ ਹੁੰਦੀ ਤੇ ਪਾਣੀ ਪੰਜਾਬ ਦਾ ਬਾਹਰ ਹੁੰਦਾ ਤੇ ਆਪਾਂ ਰਾਜਸਥਾਨ ਵਾਂਗੂ ਹੁੰਦੇ ਆ ਲੜਾਈ ਕਾਲੀਦਲ ਨੇ ਲੜੀ ਹੈ ਹਰ ਲੜਾਈ ਪੰਜਾਬ ਦੀ ਕਾਲੀਦਲ ਲੜਦਾ ਹੈ ਪਰ ਆਪਾਂ ਆਪਣੀ ਪਾਰਟੀ ਨੂੰ ਪਛਾਣਦੇ ਹੀ ਨਹੀਂ ਇੱਕ ਮੈਂ ਬੇਨਤੀ ਕਰਨਾ ਚਾਹਣਾ ਆਪਣੇ ਲੋਕ ਕਈ ਗਦਾਰੀ ਚ ਆ ਗਏ ਹੈ ਨਾ ਕਾਲੀਦਲ ਲਖ ਲੈਂਦੇ ਹੈ نشانہ اکالی دل تھوڑی کھیتری پارٹی نو ختم کراقت لگ گئی سارا نیشنل پارٹیاں دیاں طاقت لگ گئی کہ اکالی دل ختم ہو جائے تو اے قبضہ کر لیں گے کالی دل تھوڑی فوج ہے آ فوج تگڑا رکھوں گے تو قبضہ نہیں ہوگا تھوڑی نا تکا نہیں ہوگا جی تھی کمجور کرتا تھا تو اسی کے میں دیکھا کمجور ہولی دس سال کیتا ہے تائیوں تھوڑی نا تکے ہون لگے تائیوں ہمت ہو گئی اینا چھاڑو نہ جی تھی دیکھ لو اج لوگ تیتی ہزار ایکڑ زمین چوبی ہزار کے لگے کلے لدیانے نہیں جلندر بھی تی پہنتی ہزار کلے دا فیصلہ کر لیا مرزر بھی کر لیا بٹنڈے بھی کر لیا کیوں کیتا ہے کیونکہ کی انہوں نے پیسے کٹھے کرنے ہیں انہوں ہے ਤੇ ਸਕੀਮਾਂ ਬਣ ਗਈਆਂ 1.5 ਸਾਲ ਰਹਿ ਗਿਆ ਪੈਸਾ ਕਿੱਥੇ ਇਕੱਠਾ ਹੋਊਗਾ ਕਿਸੇ ਨੇ ਇਹਨੂੰ ਦੱਸਤਾ ਤੁਸੀਂ ਪਹਿਲੇ ਐਕਵਾਇਰ ਕਰਨ ਦਾ ਨੋਟਿਸ ਭੇਜ ਦਿਓ ਜਦੋਂ ਨੋਟਿਸ ਆ ਗਿਆ ਉਹਦੇ ਬਾਅਦ ਜ਼ਮੀਨਾਂ ਤੇ ਲਾਲ ਲਕੀਰ ਲੱਗ ਜਾਣੀ ਐ ਕੋਈ ਰਜਿਸਟਰੀਆਂ ਨਹੀਂ ਹੋਣਗੀਆਂ ਫਿਰ ਤੁਹਾਡੇ ਕੋਲੇ ਲੋਕੀ ਆਉਣਗੇ ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ ਰੀਅਲ ਏਸਟੇਟ ਵਾਲਿਆਂ ਨਾਲ ਗੱਲ ਕਰ ਲਈ ਤੁਸੀਂ ਪੁਰਾਣੀ ਤਰੀਕ ਵਿੱਚ ਆਪਣੀਆਂ ਦਰਖਾਸਤਾਂ ਦੇ ਦਿਓ ਜਦ ਜਿਹੜੀ ਦਰਖਾਸਤ ਦਊਗਾ ਉਹਨਾਂ ਨੇ ਗੱਲ ਕਿਹਾ 1 ਕਰੋੜ ਰੁਪਇਆ ਕਿਲਾ ਲਵਾਂਗੇ ਅਸੀਂ ਜੇ 100 ਕਿਲਾ ਤੁਸੀਂ ਕਢਾਉਣੀ ਐ 100 ਕਰੋੜ ਦਿਓ ਥੋੜੀ ਜ਼ਮੀਨ ਕਢ ਦਾਂਗੇ ਤੇ ਬਾਕੀ ਕਿਸਾਨ ਇਕੱਲੇ ਖੇਤੀ ਦੇ ਯੋਗ ਰਹਿ ਜਾਣਗੇ ਫਿਰ ਉਹਨਾਂ ਦੀ ਆਮਦਨ ਨਹੀਂ ਵਧੂਗੀ ਕੀਮਤ ਦੀ ਜ਼ਮੀਨ ਦੀ ਕੀਮਤ ਵੀ ਖਤਮ ਹੋ ਜਾਊਗੀ ਤੁਹਾਡੇ ਆਪਣੇ ਵਿਧਾਇਕ ਨੇ ਐਪਲੀਕੇਸ਼ਨਾਂ ਦੇ ਦਿੱਤੀਆਂ ਜਿਹੜਾ ਆਪਣੇ ਆਪ ਨੂੰ ਇਸ ਇਲਾਕੇ ਦਾ ਅਗਵਾ ਕਹਿੰਦਾ ਸੀ ਉਹ ਆਪ ਰਲ ਕੇ ਦੇਈ ਬੈਠੇ ਆ ਦੇਖੋ ਫਰਕ ਹੁੰਦਾ ਹੈ ਬੰਦੇ ਬੰਦੇ ਦਾ ਫਰਕ ਹੁੰਦਾ ਹੈ ਪਛਾਣੋ ਕਿਹੜੇ ਆਪਣੇ ਆ ਇਸ ਕਰਕੇ ਮੈਂ ਇਹਨਾਂ ਕਹਿਣਾ ਚਾਹਣਾ ਚਿੰਤਾ ਕਰਨ ਲਾ ਦਿਓ ਤੁਹਾਡੀ ਫੌਜ ਲੜੂਗੀ ਲੜਾਈ ਮੈਂ ਅੱਜ ਕਹਿਣਾ ਚਾਹਣਾ ਕੇ ਜਿਹੜੀ ਵਾਰ ਹੋਏ ਭਾਵੇਂ ਭਗਵੰਤ ਮਾਨ ਤੇ ਮੈਂ ਮੁੱਲਾਪੁਰ ਹਲਕੇ ਦੇ ਜੁਗਰਾਵੋਂ ਦੇ ਸਾਰੇ ਲੁਧਿਆਣੇ ਦੇ ਲੋਕਾਂ ਨੂੰ ਦੱਸਣਾ ਚਾਹਣਾ ਤੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹੜਾ ਲੈ ਕੇ ਆ ਰਹੇ ਜ਼ਮੀਨ ਅਕਵਾਇਰ ਕਰਦਾ ਮੈਂ ਖੋੜੇ ਦਾ ਵਾਦਾ ਕਰਦਾ 1 ਇੰਚ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ ਇਕਾਲੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੈ ਹੋਵੇ ਸਰਦਾਰ ਸੁਖਵੀਰ ਸਿੰਘ ਬਾਦਲ ਜੈ ਹੋਵੇ ਕਿਸਾਨ ਦਾ ਪੁੱਤ ਸੁਖਵੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ ਕਿਸਾਨ ਦਾ ਪੁੱਤ ਸੁਖਵੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ ਸਰਦਾਰ ਸੁਖਵੀਰ ਸਿੰਘ ਬਾਦਲ ਬਾਦਲ ਤੇਰੀ ਸੋਚ ਦੇ ਬਾਦਲ ਤੇਰੀ ਸੋਚ ਦੇ ਠੋਕੇ ਭਾਵੇਂ ਮੋਰਚਾ ਲਾਉਣਾ ਪਏ ਭਾਵੇਂ ਕਿਸੇ ਕਿਸ ਕਿਸਮ ਦੀ ਐਜੂਕੇਸ਼ਨ ਕਰਨੀ ਪਏ ਮੈਂ ਆਪਣੇ ਪਰਿਵਾਰਾਂ ਨੂੰ ਕਹਿਣਾ ਚਾਹੁੰਦਾ ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ ਪੂਰੇ ਪੰਜਾਬ ਜਿਵੇਂ ਧੱਕਾ ਕਰਨ ਦਾ ਸੋਚ ਰਿਹਾ ਇਹਨਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ ਕੁਛ ਮਰਜ਼ੀ ਕਰ ਲੈਣ ਬਾਰੇ ਜੀ ਸੋਨਹਾਰ ਸਤਿ ਸ੍ਰੀ ਅਕਾਲ ਮੈਂ ਨਾਲੇ ਅਬਸਰ ਸਦਾਨਾ ਨੂੰ ਬੇਨਤੀ ਕਰਨਾ ਚਾਹਣਾ ਤੁਸੀਂ ਇਹਨਾਂ ਦੇ ਖੱਲੇ ਐਨੇ ਨਾ ਲੱਗੋ ਕਿ ਤੁਸੀਂ ਆਪਣੀ ਜ਼ਿੰਮਵਾਰੀ ਭੁੱਲ ਜਓ ਉਹਨਾਂ ਦੇ ਬਿਗੈਰ ਕਾਨੂੰਨ ਦੇ ਕੀਤੇ ਫੈਸਲੇ ਜੇ ਤੁਸੀਂ ਲਾਗੂ ਕਰੋਗੇ ਗੁਨੇਗਾਰ ਤੁਸੀਂ ਵੀ ਹੋਵੋਗੇ ਆ ਤਾਂ ਇਹਨਾਂ ਨੂੰ ਤਾਂ ਭਜਾ ਦੇਣਾ ਪੰਜਾਬ ਦੀ ਜਨਤਾ ਨੇ ਤੇ ਤੁਸੀਂ ਤਾਂ ਇੱਥੇ ਰਹਿਣਾ ਘੱਟੋ ਘੱਟ ਤੁਸੀਂ ਤਾਂ ਸ਼ਰਮ ਕਰੋ ਇਹਨਾਂ ਦੇ ਇਹਨੇ ਥੱਲੇ ਲਾ ਕੇ ਜੋ ਨਜਾਇਜ਼ ਕਰਨਾ ਚਾਹੁੰਦੇ ਹੋ ਕਰੀ ਜਾਂਦੇ ਹੋ ਇਸ ਕਰਕੇ ਬੇਨਤੀ ਕਰਨਾ ਚਾਹਣਾ ਹੈ ਅਗਲੀ ਸਰਕਾਰ 2027 ਦੀ ਪੰਜਾਬ ਦੇ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਤੇ ਜਿਸ ਦਿਨ ਤੁਸੀਂ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਂਗੇ ਮੈਂ ਆਪ ਸਹਰਨ ਦੱਸਦਾ ਜਿਹੜੇ ਤੁਸੀਂ ਗਲਤ ਫੈਸਲੇ ਲੈਂਦੇ ਐ ਤੁਹਾਡੇ ਤੇ ਵੀ ਕਾਰਵਾਈ ਹੋਊਗੀ ਤੁਹਾਡੇ ਤੇ ਵੀ ਐਕਸ਼ਨ ਹੋਊਗਾ ਤੇ ਨਾਲੇ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਜਿਹੜੇ ਜਿਹੜੇ ਘਪਲੇ ਇਹਨਾਂ ਨੇ ਕੀਤੇ ਐ ਭਾਵੇਂ ਸ਼ਰਾਬ ਦਾ ਕੋਟਾਲਾ ਭਾਵੇਂ ਇਹਨਾਂ ਦੀ ਜ਼ਮੀਨਾਂ ਦਾ ਕੋਟਾਲਾ ਭਾਵੇਂ ਰਿਕਰੂਟਮੈਂਟ ਦਾ ਕੋਟਾਲਾ ਭਾਵੇਂ ਆ ਜਿਹੜੇ ਪਲੋਟ ਅਲਾਟ ਕਰਨ ਲੱਗੇ ਐ ਇੰਡਸਟਰੀ ਏਰੀਆ ਉੱਥੇ ਦੇ ਕੋਟਾਲਾ ਜਿੰਨੇ ਵੀ ਕੋਟਾਲੇ ਐ ਮੇਰੇ ਕੋਲ ਸਾਰਾਂ ਦੇ ਸਬੂਤ ਐ ਸਾਰੇਆਂ ਆਂਦੇ ਸਬੂਤ ਐ ਇੱਕ ਇੱਕ ਘਟਾਲਾ ਕੱਢਾਂਗੇ ਮੈਂ ਤੈਨੂੰ ਐਜਾ ਦੱਸਦਾ ਐਜਾ ਸਬਕ ਇਹਨਾਂ ਨੂੰ ਸਿਕਾਇਆ ਜਾਊਗਾ ਜ਼ਿੰਦਗੀ ਵਿੱਚ ਕੋਈ ਬਾਹਰਲਾ ਪੰਜਾਬ ਨੂੰ ਲੁੱਟਣ ਨਹੀਂ ਆ ਸਕਊਗਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਮੈਂ ਪੰਜਾਬੀਓਂ ਬੇਨਤੀ ਕਰਨਾ ਐ ਮੈਂ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਐ ਪੰਜਾਬ ਦੇ ਵਪਾਰੀਆਂ ਨੂੰ ਬੇਨਤੀ ਕਰਨਾ ਐ ਪੰਜਾਬ ਦੇ ਗਰੀਬ ਨੂੰ ਬੇਨਤੀ ਕਰਦਾ ਐ ਪੰਜਾਬ ਦੇ ਅਮੀਰ ਨੂੰ ਮਲਾਜ਼ਮ ਨੂੰ ਬੇਨਤੀ ਕਰਨਾ ਹੈ ਆ ਸੂਬਾ ਆਪਣਾ ਆਪਣੇ ਸੂਬੇ ਨੂੰ ਆਪਣੀ ਫੌਜ ਪਤਾ ਸਕਦੀ ਹੈ ਬਾਹਰਲੀ ਫੌਜ ਨਹੀਂ ਤੁਹਾਡੀ ਲੜਾਈ ਲੜਦੀ ਜੇ ਅੱਜ ਪਾਕਿਸਤਾਨ ਨਾਲ ਲੜਾਈ ਸੀ ਹਮਲੇ ਕਿੱਥੇ ਹੋਏ 70% ਸੀ ਬੰਬ ਪਾਕਿਸਤਾਨ ਨੇ ਪੰਜਾਬ ਤੇ ਚਲਾਏ 70% Rajasthan ਦੂਜੇ ਸੂਬਿਆਂ 'ਚ ਨਹੀਂ ਗਏ ਬੰਬ ਜਿੰਨੀਆਂ ਲੜਾਈਆਂ ਲੜੀਆਂ ਪੰਜਾਬ ਨੇ ਛਾਤੀ ਤੇ ਆਪਣੇ ਬੰਬ ਝੱਲੇ ਆ ਆਜ਼ਾਦੀ ਦੀ ਲੜਾਈ ਵਿੱਚ ਵੀ ਪੰਜਾਬੀ ਸੀ ਜਿਨ੍ਹਾਂ ਨੇ ਸੱਤ ਵਾਦ ਨੁਕਸਾਨ ਝੱਲਿਆ ਭਾਵੇਂ ਜ਼ਮੀਨਾਂ ਦਾ ਭਾਵੇਂ ਜਾਨਾਂ ਦਾ ਤੁਸੀਂ ਕੋਨੇ ਕੋਈ ਮਹਾਰਾਸ਼ਟਰਾ ਦੇ ਲੋਕ ਨੂੰ ਪਤਾ ਲੱਗਿਆ ਸੀ ਕਿ ਆਜ਼ਾਦੀ ਮਿਲ ਕਿਵੇਂ ਮਿਲੀ ਹੈ ਕੀ ਕਰਨਾਟਕਾ ਦੇ ਲੋਕ ਨੂੰ ਪਤਾ ਫਰਕ ਪੱ ਲੱਗਿਆ ਨਹੀਂ ਉਹ ਤਾਂ ਦੂਰ ਹੈ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਜੇ ਕੋਈ ਨੁਕਸਾਨ ਹੁੰਦਾ ਲੜਾਈ ਲੱਗੀ ਜਾਂਦੀ ਹੈ ਜੇ ਕੁਝ ਵੀ ਧੱਕਾ ਹੁੰਦਾ ਛਾਤੀ ਤਾਣ ਕੇ ਆਪਣੇ ਪੰਜਾਬੀ ਅੱਗੇ ਆਉਂਦੇ ਆ ਆ ਚਾਈਨਾ ਨਾਲ ਜਦੋਂ ਜੰਗ ਹੋਈ ਹੁਣ ਬਾਰਡਰ ਤੇ ਆਹ ਤਾਂ ਆਪਣੀ ਸਿਕਰੈਜ ਬੰਨਣਾ ਭਜਾਇਆ ਡੰਗ ਫੇਰ ਕੇ ਉਹਨਾਂ ਚਾਈਨ ਚੀਨੀਆਂ ਨੂੰ ਭਜਾਇਆ ਆਪਣੇ ਸ਼ਹੀਦ ਹੋਈ ਹੈ ਪਾਰਲੀਮੈਂਟ ਵਿੱਚ ਕਿਸੇ ਮੈਂਬਰ ਪਾਰਲੀਮੈਂਟ ਨੇ ਸਵਾਲ ਪੁੱਛਿਆ ਡਿਫੈਂਸ ਮਿਨਿਸਟਰ ਨੂੰ ਕਿ ਪੂਰੇ ਦੇਸ਼ ਵਿੱਚ ਆਜ਼ਾਦੀ ਦੇ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਐ ਉਹ ਕਿਹੜੇ ਸੂਬੇ ਦੇ ਐ 80% ਫੌਜੀ ਜਿਹੜੇ ਸ਼ਹੀਦ ਹੋਏ ਐ ਆਜ਼ਾਦੀ ਦੇ ਬਾਅਦ ਉਹ ਪੰਜਾਬ ਦੇ ਐ ਸੋ ਇਹ ਪੰਜਾਬ ਨੇ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਵਾਸਤੇ ਵੀ ਸਭ ਤੋਂ ਵੱਧ ਸ਼ਹਾਦਤਾਂ ਪੰਜਾਬ ਦੇ ਦੇ ਖਾਲਸਾ ਪੰਥ ਨੇ ਦਿੱਤੀਆਂ ਤੁਸੀਂ ਕਾਲਾ ਪਾਣੀ ਦੀ ਜੇਲ੍ਹ ਚਲੇ ਜਾਓ ਉੱਥੇ ਜਾ ਕੇ ਨਾਂ ਦੇਖੋ ਨਾਂ 90% ਤੋਂ ਵੱਧ ਆਪਣੇ ਸਦਾਰਾਂ ਦੇ ਨਾਂ ਐ ਆਪਣੇ ਪੰਜਾਬੀਆਂ ਦੇ ਨਾਂ ਜੇ ਹਰ ਚੀਜ਼ ਕੁਰਬਾਨੀ ਆਪਾਂ ਦਿੰਨੇ ਆ ਧੱਕਾ ਵੀ ਆਪਣੇ ਨਾਲ ਕੋਈ ਜਾਂਦਾ ਆਪਣਾ ਪਾਣੀ ਖੋ ਲਿਆ ਹੁਣ ਤੁਹਾਡਾ ਡੈਮ ਦੇਖੋ ਕਬਜ਼ਾ ਕਰ ਲਿਆ ਜੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਭਾਗੜਾ ਡੈਮ ਤੋਂ ਇੱਕ ਬੂੰਦ ਨਹੀਂ ਲਿਜਾ ਸਕਦੇ ਸੀ ਤੇ ਭਗਵੰਤ ਮਾਨ ਤੇ ਡਰਾਮਾ ਕਰਦੇ ਕਰਦੇ ਸਾਰਾ ਪਾਣੀ ਦੇ ਦਿੱਤਾ ਹੁਣ ਆ ਡਰਾਮਾ ਕਰਦੇ ਆ ਅਕਾਲੀ ਦਲ ਜਾਨਵਾਰ ਕਿ ਉਹਨਾਂ ਨੂੰ ਡਰ ਹੈ ਕੀ ਕਾਲੀਦਲ ਕੁਛ ਮਰਜ਼ੀ ਕਰ ਦੂਗਾ ਆ ਤਾਂ ਕੁਛ ਕਰਦੇ ਨਹੀਂ ਤੁਸੀਂ ਦੇਖ ਲਿਆ ਬਾਦਲ ਸਾਹਿਬ ਮੁਖਮਤਰੀ ਸੀ ਐਸਐਲ ਕਨਾਲ ਦੀ ਸਾਰੀ ਜ਼ਮੀਨ ਡੀ ਨੋਟੀਫਾਈ ਕਰਕੇ ਵਾਪਸ ਕਿਸਾਨਾਂ ਨੂੰ ਦੇ ਦਿੱਤੀ ਐਜੇ ਫੈਸਲੇ ਇਕੱਲਾ ਕਾਲੀਦਲ ਕਰ ਸਕਦਾ ਨਾ ਕਾਂਗਰਸ ਕਰ ਸਕਦੀ ਹੈ ਨਾ ਝਾੜੂ ਵਾਲੇ ਕਰ ਸਕਦੇ ਆ ਨਾ ਭਾਜਪਾ ਕਰ ਸਕਦੀ ਕੋਈ ਵੀ ਪਾਰਟੀ ਨਹੀਂ ਕਰ ਸਕਦੀ ਕਿਉਂਕਿ ਉਹ ਨੈਸ਼ਨਲ ਪਾਰਟੀਆਂ ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਸਾਡੇ ਇੱਕ ਫੈਸਲੇ ਨਾਲ ਹਰਿਆਣਾ ਦੀ ਸਰਕਾਰ ਨਾ ਖੜੀ ਚਲੇ ਜਾਏ ਰਾਜਸਥਾਨ ਦੀ ਨਾ ਚਲੇ ਜਾਏ ਹਿਮਾਚਲ ਦੀ ਨਾ ਚਲੇ ਜਾਏ ਸਾਡੇ ਵਾਸਤੇ ਕੋਈ ਫਿਕਰ ਨਹੀਂ ਸਾਨੂੰ ਕੋਈ ਪਰਵਾਹ ਨਹੀਂ ਹਰਿਆਣਾ ਪਰ ਮੱਚ ਸਾਡੇ ਵਾਸਤੇ ਪੰਜਾਬ ਹੈ ਇਸ ਕਰਕੇ ਆਪਣੀ ਫੌਜ ਤਗੜੀ ਰੱਖੋਗੇ ਤੇ ਤੁਸੀਂ ਤਖੜੇ ਰਹੋਗੇ ਤੇ ਮੈਂ ਬੇਨਤੀ ਕਰਦਾ ਕੁੰਮਨ ਸਾਹਿਬ ਸਾਡੇ ਵੈਸਟ ਹਲਕੇ ਦੀ ਇਲੈਕਸ਼ਨ ਚੱਲ ਰਹੀ ਹੈ ਦੇਖੋ ਤੁਹਾਡੇ ਹੱਥ 'ਚ ਹੈ ਮੈਂ ਤਾਂ ਪੰਜਾਬੀਆਂ ਦੇ ਸੋਚ ਕੇ ਕਿਤੇ ਕਿਤੇ ਹੈਰਾਨ ਹੋਇਆ ਜੇ ਤੁਸੀਂ 92 ਝਾੜੂ ਵਾਲੇ ਬਣਾ ਸਕਦੇ ਹੋ ਫਿਰ ਤਾਂ ਤੁਸੀਂ ਮਨ ਬਣਾ ਲਓ 100 ਕੱਲੇ ਕਾਲੀ ਬਣਾ ਸਕਦੇ ਹੋ ਐਮ.ਐਲ.ਏ ਪੈਰਾ ਦੇਾਂਗੇ ਠੋਕ ਕੇ ਸੁਖਬੀਰ ਤੇਰੀ ਸੋਚ ਦੇ ਦੇਖੋ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਣ ਵਾਲੀ ਪਾਰਟੀ ਹੈ ਸਾਰੇ ਧਰਮਾਂ ਦੀ ਸਤਿਕਾਰ ਕਰਨ ਵਾਲੀ ਪਾਰਟੀ ਹੈ ਮੈਨੂੰ ਯਾਦ ਆ ਬਾਦਲ ਸਾਹਿਬ ਦੀ ਸਰਕਾਰ ਦੇ ਦੌਰਾਨ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਮੁਸਲਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ 크ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਜੈਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਆ ਸੋਚ ਸਾਨੂੰ ਗੁਰੂਆਂ ਤੋਂ ਮਿਲੀ ਐ ਸਾਡੇ ਗੁਰੂਆਂ ਨੇ ਆਪਾਂ ਨੂੰ ਸਿਕਾਇਆ ਸਰਬੱਤੇ ਭਲੇ ਦੀ ਗੱਲ ਸਾਈ ਐ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਸਤੇ ਆਈ ਵੱਡੀ ਆਪਣੀ ਤਾਕਤ ਹੈ ਪੰਜਾਬ ਦੀ ਕਿ ਇੱਥੇ ਕੋਈ ਦੰਗਾ ਵਰ ਨਹੀਂ ਹੁੰਦਾ ਕਿਉਂਕਿ ਇੱਥੇ ਪੰਜਾਬ ਦੇ ਲੋਕ ਸਾਰੇ ਧਰਮਾਂ ਦੇ ਲੋਕ ਇੱਕ ਪਰਿਵਾਰ ਵਾਂਗੂੰ ਰਹਿੰਦੇ ਆ ਤੇ ਉਸ ਪਰਿਵਾਰ ਵਾਂਗੂੰ ਰੱਖਣ ਵਾਸਤੇ ਸਭ ਤੋਂ ਵੱਡੀ ਜੁੰਮਵਾਰੀ ਪੰਜਾਬ ਦੀ ਖੇਤਰੀ ਪਾਰਟੀ ਆ ਕਾਲੀ ਦਲਦੀ ਹੈ ਤੇ ਤੁਹਾਨੂੰ ਵਚਨ ਦਿੰਨੇ ਆ ਪੰਜਾਬ ਸਾਡੇ ਸਾਰਿਆਂ ਦਾ ਹੈ ਇੱਥੇ ਸਾਰਿਆਂ ਦਾ ਸਤਕਾਰ ਰੰਗ ਪਾਲ ਸਾਹਿਬ ਰੱਖਿਆ ਤੇ ਬਾਲ ਸਾਹਿਬ ਦੇ ਦਸੇ ਰਸਤੇ ਤੇ ਦਾਸ ਵੀ ਚੱਲ ਰਿਹਾ ਤੇ ਸਮੋਲ ਸੂਚੀ ਪਾਰਟੀ ਚੱਲ ਰਹੀ ਹੈ ਤਾਂ ਮੈਂ ਅਖੀਰ ਵਿੱਚ ਆਈ ਕਹਿਣਾ ਚਾਹਣਾ ਸਾਰਿਆਂ ਨੂੰ ਤੇ ਕੇਜਰੀਵਾਲ ਨੂੰ ਤੇ ਇਹਨਾਂ ਨੇ ਭਗਵੰਤਬਾਨ ਨੂੰ ਪੰਜਾਬ ਦੇ ਕਿਸਾਨਾਂ ਨਾਲ ਕਰੀਮ ਦੇ ਗਰੀਮਾਂ ਨਾਲ ਧੱਕਾ ਕਰਨਾ ਬੰਦ ਕਰੋ ਆ ਜਮੀਨਾਂ ਦੀ ਨੋਟੀਫਿਕੇਸ਼ਨ ਵਾਪਸ ਲਾਓ ਜੇ ਨਹੀਂ ਲੋਂਗੇ ਤੇ ਸਾਰਾ ਪੰਜਾਬ ਅਕਾਲੀ ਦਲ ਇਕੱਠਾ ਹੋ ਕੇ ਲੜਾਈ ਲੜੂਗਾ ਤੇ ਅੱਜ ਤੋਂ ਮੈਂ ਐਲਾਨ ਕਰ ਰਿਹਾ ਕਿ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਸੁਖਬੀਰ ਤੇਰੀ ਸੋਚ ਦੇ ਅੱਜ ਤੋਂ ਸੁਖਬੀਰ ਤੇਰੀ ਸੋਚ ਦੇ ਤੇ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਤੇ ਉਹ ਫੌਜ ਅਕਾਲੀ ਦਲ ਹੈ ਜਿਹੜੀ ਜੰਗ ਲੜੂਗੀ ਥੋਡੀ ਆਪਣੀ ਫੌਜ ਤੇ ਨੈਸ਼ਨਲ ਪਾਰਟੀਆ ਜਿਨ੍ਹਾਂ ਨੇ ਪੰਜਾਬ ਲੁੱਟਿਆ ਉਹਨਾਂ ਨੂੰ ਭਜਾ ਕੇ ਪੰਜਾਬੀਆਂ ਦਾ ਆਪਣਾ ਸਰਕਾਰ ਲਿਆ ਕੇ ਕਿਥੇ ਗਰੀਬ ਕਿਸਾਨ ਮਜ਼ਦੂਰ ਇੰਡਸਟਰੀ ਤਰੱਕੀ ਕਰੇ ਕਿਥੇ ਅਮਨ ਸ਼ਾਂਤੀ ਰਹੇ